ਸਾਫ਼ ਆ? ਉਹਨੂੰ ਕਹੀਂ ਛਾਨਣਾ ਲਾ ਦੇਵੇ।
ਛਾਨਣਾ ਉਹ ਲਾਉਂਦਾ ਈ ਆ।
ਹੁਣ ਤਾਂ ਕਿਸੇ ਦਿਨ ਡਰੰਮ ਵਾਲੀ ਵੀ ਕੱਢਦੇ ਆ ਸਾਰੀ। ਸਾਫ਼ ਆ ਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਆਟਾ ਹੋ ਚੱਲਾ ਜੀ ਖਤਮ। ਮਨੀ ਹੁਣ ਦਾਣੇ ਸਿੱਟ ਕੇ ਆਊਗਾ ਚੱਕੀ ਤੇ। ਪਹਿਲਾਂ ਕਹਿ ਦਈਦਾ ਹੁੰਦਾ ਸੀ ਨਾ ਆਟਾ ਪਿਹਾ ਲਿਆ, ਫੇਰ ਏਦਾਂ ਨਹੀਂ ਕਹਿ ਦਈਦਾ ਆਟਾ ਪਿਹਾ ਲਿਆ, ਜਦ ਕਿ ਕਹੀਦਾ ਦਾਣੇ ਪਿਹਾ ਲਿਆ। ਅੱਜ ਮੁੰਡਾ ਬਾਣਨੇ ਦੇ ਕੇ ਆਇਆ। ਓਹੋ, ਕਿੰਨਾ ਹਰੇ ਭਰਿਆ ਹੋ ਗਿਆ ਨਾ। ਇੱਥੇ ਜਾਣਾ? ਮੈਂ ਕਿਹਾ ਗੱਡੀ ਤੇ ਚੱਲਾਂ। ਸ਼ੁਕਰ ਆ ਸਕੂਟਰੀ ਤੇ ਵੀ ਚੱਲਾਂ, ਨਹੀਂ ਤੇ ਐਵੇਂ ਕਈ ਵਾਰੀ ਗੱਡੀ ਤੇ ਲੈ ਕੇ।
ਉਹ ਤਾਂ ਜਦੋਂ ਦੋ ਤਿੰਨ ਬੋਰੇ ਫੀਡ ਦੇ ਲਿਆਉਣੇ ਹੁੰਦੇ, ਉਦੋਂ ਹੁੰਦੀ ਆ।
ਹਾਂ, ਤੈਨੂੰ ਕੀ ਹੋਇਆ? ਕੀ ਹੁੰਦਾ? ਬੈਠ ਜਾ ਤਾਂ। ਸਮਾਧੀ ਜਾਏ, ਚੱਲੀਏ ਜੀ ਹੁਣ ਇਸ ਤੋਂ ਬਾਅਦ ਵਿੱਚ ਮੰਗੋ ਵੱਲ। ਤੇ ਮੰਗੋ ਦਾ ਜ਼ਿਆਦਾ ਡਰ ਸੀ ਸਾਨੂੰ, ਉਹੀ ਕੰਮ ਹੋ ਗਿਆ। ਸਹੀ ਕਿ ਨਹੀਂ ਮਨੀ? ਲਓ ਜੀ, ਮੁੰਡਾ ਲੈ ਕੇ ਚੱਲਾ ਦਾਣੇ। ਓਕੇ। ਬਸ ਓਨੇ ਤੱਕ ਮੈਂ ਚੇਂਜ ਕਰਦੀ ਕਲੋਥ, ਕੱਪੜੇ, ਤੇ ਫਿਰ ਚੱਲੀਏ। ਓਕੇ। ਕਾਸ਼ ਸਵੇਰੇ ਪਾਇਆ ਸੀ ਜੀ ਮੈਂ ਫੀਡ ਦੇ ਭਰਿਆ ਸੀ, ਖਤਮ ਹੋ ਗਿਆ ਇਹਨਾਂ ਦਾ, ਹੁਣ ਫੇਰ ਦੁਬਾਰਾ ਪਾਉਂਦੇ ਆ ਫੀਡ। ਗੁੱਲੂ, ਕੀ ਹੋਇਆ? ਕੀ ਹੋਇਆ? ਅੱਜ ਮੈਂ ਕੋਈ ਵਲੌਗ ਨਹੀਂ ਸ਼ੁਰੂ ਕੀਤਾ ਸੀ, ਤਾਂ ਕਰਕੇ ਨਹੀਂ ਕੀਤਾ, ਅੱਜ ਮੈਂ ਬਿਜ਼ੀ ਸੀ। ਦਿਖਾਵਾਂ ਤੁਹਾਨੂੰ। ਅੱਜ ਜੀ ਇਹਦੀ ਸਲਵਾਰ ਮੈਂ ਕਦ ਦੀ ਸਟਿਚ ਕਰਕੇ ਰੱਖੀ ਸੀ ਤੇ ਜੈਂਪਰ ਸਟਿਚ ਹੀ ਨਹੀਂ ਕੀਤਾ ਸੀ, ਕਿਉਂਕਿ ਮਸ਼ੀਨ ਸ਼ਾਰਟ ਮਾਰਦੀ ਸੀ ਉਹ, ਮਤਲਬ ਇਹਦੀ ਮੋਟਰ, ਤੇ ਹੁਣ ਮੈਨੂਅਲ ਹੀ ਕਰ ਲਈ ਮੈਂ, ਮਤਲਬ ਕਿ ਉਹ ਪੈਰਾਂ ਵਾਲਾ ਲਾ ਲਿਆ ਇਹਦੇ ਉੱਤੇ। ਤੇ ਪੈਰਾਂ ਨਾਲ ਜਦੋਂ ਸੀਏ ਤਾਂ ਬਹੁਤ ਹੀ ਸਫਾਈ ਨਾਲ ਸਟਿਚਿੰਗ ਕਰ ਹੁੰਦੀ। ਦੇਖਿਓ, ਮੈਂ ਪਾਈਪਿੰਗ ਲਾਈ ਆ ਵਾਲੀ, ਕਿੰਨੀ ਸਫਾਈ ਨਾਲ ਲੱਗੀ ਪਾਈਪਿੰਗ। ਹਜੇ ਇਹਦੇ ਉੱਤੇ ਮੈਂ ਸੀਨ ਲਾਉਣੀ ਆ। ਇੱਕ ਦਿਨ ਮੈਂ ਇਹਨੂੰ ਜੈਂਪਰ ਨੂੰ ਜੋੜ ਲਿਆ ਸੀ, ਗਲਾ ਗੁਲਾ ਜੋੜ ਲਿਆ ਸੀ ਉਹ, ਤੇ ਅੱਜ ਮੈਂ ਪਾਈਪਿੰਗ ਲਾ ਲਈ ਤੇ ਬਾਹਾਂ ਜਿਹੜੀਆਂ ਉਹ ਜੜ ਦਿੱਤੀਆਂ, ਬਾਹਾਂ ਲਾ ਲਈਆਂ। ਤੇ ਕੱਲ੍ਹ ਨੂੰ ਕਰੂੰਗੀ ਜੀ ਮੈਂ ਤਰਪਾਈ, ਫੇਰ ਹੋ ਜਾਣਾ ਜੀ ਮੇਰਾ ਸੂਟ ਇਹ ਤਿਆਰ। ਫੇਰ ਕੱਟਾਂਗੇ ਸਿਆਲਾਂ ਵਾਲੇ ਇੱਕ ਇੱਕ।
ਚਲੋ ਜੀ, ਹੁਣ ਚੱਲਦੇ ਆਂ ਸਮਾਧੀ। ਦੱਸੋ ਆਪਦੀ ਮੰਗੋ ਬਾਰੇ। ਤੇ ਇਹ ਜੀ ਅਸੀਂ ਆ ਗਏ ਸੀ ਹਵੇਲੀ, ਧਾਰ ਮੈਂ ਕੱਢ ਲਈ ਆ ਤੇ ਗੰਗਾ ਇਹ ਬੱਝੀ ਹੋਈ, ਖਾਂਸੀ ਮੈਨੂੰ ਫੇਰ ਦੁਬਾਰਾ ਹੋ ਗਈ। ਤੇ ਮਨਵੀਰ ਦਊਗਾ ਆਪਦੀ ਮੰਗੋ ਬਾਰੇ ਲੇਟੈਸਟ ਨਿਊਜ਼। ਹੁਣ ਤਾਂ ਅੱਕ ਗਿਆ ਹੋਣਾ ਤੂੰ, ਐ ਨਾ?
ਨਾ।
ਅੱਕਿਆ?
ਨਹੀਂ।
ਮੈਂ ਤਾਂ ਅੱਕ ਚੁੱਕੀ ਇਹਨਾਂ ਕੰਮਾਂ ਤੋਂ, ਮਤਲਬ ਕਿ ਗਾਂ ਤੋਂ ਨਹੀਂ ਅੱਕੀ ਮੈਂ, ਪਰ ਜਿਹੜਾ ਬਾਰ-ਬਾਰ ਬਾਰ-ਬਾਰ। ਤੇ ਜੀ ਨਿਊਜ਼ ਇਹ ਆ ਜੀ, ਮੰਗੋ ਸਾਡੀ ਦੁਬਾਰਾ ਹੀਟ 'ਚ ਆ ਗਈ।
Fourth time.
Fourth time heat 'ਚ। ਇਸ ਵਾਰ ਦਾ ਤਾਂ ਵੱਡਾ ਕਾਰਨ ਇਹਦਾ ਇਹ ਵੀ ਹੋ ਸਕਦਾ ਹੀਟ 'ਚ ਆਉਣ ਦਾ, ਮੈਸਟਾਈਟਿਸ ਕਰਕੇ ਆਪਾਂ ਜਿਹੜੀਆਂ ਇਹਨੂੰ ਕਦੀ ਕਾਲੀਆਂ ਮਿਰਚਾਂ, ਮਤਲਬ ਗਰਮ ਚੀਜ਼ਾਂ ਜਿਹੜੀਆਂ ਦਿੱਤੀਆਂ ਸੀ, ਕਿਉਂਕਿ ਏਆਈ ਕਰਾਈ ਨੂੰ ਜ਼ਿਆਦਾ ਟਾਈਮ ਨਹੀਂ ਸੀ ਹੋਇਆ ਉਦੋਂ, 25 ਤੋਂ 30 ਦਿਨ ਹੋਏ ਸੀ। ਹਾਂ, 25 ਤੋਂ 30 ਦਿਨ ਹੋਏ ਸੀ। ਹਾਂ, 30 ਕੁ ਦਿਨ ਹੋ ਗਏ ਸੀ, ਇੱਕ ਮਹੀਨਾ ਹੋ ਗਿਆ ਸੀ। ਤੇ ਉਹਨੇ ਡਾਕਟਰ ਨੇ ਵੀ ਇਹ ਕਾਰਨ ਦੱਸਿਆ ਵੀ ਕੋਈ ਗਰਮ ਚੀਜ਼ਾਂ ਬਹੁਤ ਦਿੱਤੀਆਂ ਨਾ ਇਹਨੂੰ, ਤਾਂ ਕਰਕੇ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਚੱਲਦਾ ਰਹਿੰਦਾ।
ਚੱਲਦਾ ਰਹਿੰਦਾ। ਮੈਂ ਤੇ ਅੱਕ ਜਾਂਦੀ ਏਦਾਂ, ਇਹ ਕੰਮ ਨਹੀਂ ਹੋਣਾ ਚਾਹੀਦਾ ਰਿਪੀਟ ਰਿਪੀਟ। ਹਜੇ ਉਹ ਮੈਡਮ ਦੇ ਲਵਾਈ ਏਆਈ, ਇਹਦੀ ਵੀ ਕਰਵਾਈ ਆ, ਹੁਣ ਇਹਦਾ ਵੀ ਹਜੇ ਕੁਛ ਨਹੀਂ ਪਤਾ ਜਦ ਤੱਕ 2 ਮਹੀਨੇ 2.5 ਮਹੀਨੇ ਹੋਏ ਨਾ ਚੈੱਕ ਕਰਾਉਣ ਨੂੰ। ਕਿੱਦਾਂ ਫੇਰ ਭੇਜ ਦਈਏ ਬਾਹਰ? ਵੀਜ਼ਾ ਤਾਂ ਲੱਗਾ ਹੀ ਹੋਇਆ ਤੇਰਾ। ਭੇਜ ਦਈਏ? ਭੇਜ ਦਈਏ? ਇੱਕ ਵਾਰੀ ਗੇੜੀ ਕੱਢ ਆ ਗ੍ਰੀਸ, ਮਾਹੌਲ ਦੇਖ ਆ ਉੱਥੇ। ਹੈਂ?
ਮੈਂ ਨਾ ਲੜਦੀ ਕਰੇ, ਪਰ ਇਹ ਨਹੀਂ ਦੋਨੇ ਕਿਤੇ ਜਾਣੀਆਂ।
ਇਹ ਨਹੀਂ ਕਿਤੇ ਜਾਣੀ ਐ, ਇਹਨਾਂ ਨੂੰ ਘਰੇ ਸ਼ੋਕੇਸ 'ਚ ਰੱਖਿਆ।
ਜੇ ਬੱਸ ਚੱਲਦਾ ਹੁੰਦਾ, ਮੈਂ ਰੱਖ ਵੀ ਦੇਣੀਆਂ ਸੀ।
ਕੁੱਤਾ। ਤੇ ਬਾਕੀ ਜੀ ਏਆਈ ਕੱਲ੍ਹ ਦੇ ਹੀਟ 'ਚ ਆਈ ਸੀ। ਇੱਕ ਵਾਰੀ ਹੁਣ ਕਰਵਾ ਦਿੱਤੀ ਆ, ਇੱਕ ਵਾਰੀ ਸਵੇਰ ਨੂੰ, ਇੱਕ ਵਾਰੀ ਉਹ ਸਵੇਰ ਨੂੰ ਆਊਗਾ ਡਾਕਟਰ। ਮੈਂ ਕਿਹਾ ਤੂੰ ਇਸ ਵਾਰ ਤਿੰਨ ਵਾਰੀ ਇੰਜੈਕਸ਼ਨ ਲਾ ਜਾ ਇਹ ਕਰ। ਇੱਕ ਵਾਰੀ ਹੁਣ ਕੱਲ੍ਹ ਨੂੰ ਦੋ ਟਾਈਮ ਆਊਗਾ। ਬਾਕੀ ਤੁਸੀਂ ਵੀ ਕੋਈ ਚੰਗੀ ਸਲਾਹ ਹੋਈ ਤਾਂ ਪਲੀਜ਼ ਭੈਣ ਭਰਾ ਜ਼ਰੂਰ ਸਲਾਹ ਦਿਓ, ਹਨਾ? ਪਸ਼ੂਆਂ ਵੱਲੋਂ ਹਰ ਪਾਸਿਓਂ ਮਨ ਖੁਸ਼ ਰਹਿੰਦਾ, ਉੱਦਮ ਵੀ ਰਹਿੰਦਾ, ਚਲੋ ਜੀ ਚੱਲੀਏ, ਹਵੇਲੀ ਚੱਲੀਏ, ਸਾਫ਼ ਸਫਾਈ ਕਰੀਏ, ਧਾਰ ਕੱਢ ਕੇ ਲਿਆਈਏ। ਤੇ ਜਦੋਂ ਇੰਜੈਕਸ਼ਨ ਲੱਗੇ ਨੂੰ ਮਹੀਨਾ ਹੋਇਆ ਹੁੰਦਾ ਨਾ, ਇੱਕ ਉਮੀਦ ਜਿਹੀ ਹੁੰਦੀ, ਹਾਂ ਇਹ ਹੁਣ 2.5 ਮਹੀਨੇ ਹੋ ਜਾਣੇ, ਇਹਨੂੰ ਚੈੱਕਅਪ ਕਰਵਾਵਾਂਗੇ ਤੇ ਗੁੱਡ ਨਿਊਜ਼ ਆਊਗੀ, ਹਨਾ, ਤੇ ਮੰਗੋ ਨੇ ਕਨਸੀਵ ਕਰ ਲਿਆ। ਉਹ ਇੱਕ ਮਹੀਨੇ ਤੋਂ ਪਿਛਲੀ ਵਾਰੀ ਵੀ ਕੁਛ ਦਿਨ ਹੀ ਉੱਤੇ ਹੋਏ ਸੀ, ਪੂਰੇ 21 ਦਿਨ ਹੀ। ਨਹੀਂ, ਪਿਛਲੀ ਵਾਰੀ 21 ਦਿਨ ਬਾਅਦ ਚ ਹੀਟ ਚ ਆ ਗਈ, ਇਸ ਵਾਰ 38 ਦਿਨ ਬਾਅਦ ਚ, 38-40 ਦਿਨ ਹੋ ਗਏ ਇਹਨੂੰ, ਉਸ ਤੋਂ ਬਾਅਦ ਵਿੱਚ ਹੀਟ ਵਿੱਚ ਆ ਗਈ। ਹਾਂ, ਫਰਸਟ੍ਰੇਟ ਹੋ ਗਏ, ਮਨ ਬਹੁਤ ਖਰਾਬ ਹੋ ਜਾਂਦਾ ਏਦਾਂ, ਕਿਉਂਕਿ ਬਾਰ-ਬਾਰ ਹੁਣ ਤੁਸੀਂ ਜੇ ਸੋਚੋ, ਸੈਕਸਡ ਸੀਮਨ ਜਿਹੜਾ ਸੀਗਾ,
ਮਹਿੰਗਾ ਬਹੁਤ ਆ।
ਜੇ ਹੁਣ ਸੈਕਸਡ ਸੀਮਨ ਲਵਾਇਆ ਹੋਵੇ, ਕਮ ਸੇ ਕਮ 2-2.5 ਹਜ਼ਾਰ ਦਾ, 4000 ਦਾ।
4। ਆਉਂਦੇ ਆਉਂਦੇ 4 ਤੱਕ ਪਹੁੰਚ ਜਾਂਦਾ।
4000 ਦਾ ਸਾਡੇ ਇੱਥੇ ਸੈਕਸਡ ਸੀਮਨ। ਜੇ ਤੁਸੀਂ ਉਹ ਤਿੰਨ ਵਾਰੀ AI ਕਰਾਉਂਗੇ, ਉਹ ਲਵਾਉਂਗੇ, ਜਾਂ ਦੋ ਵਾਰੀ ਵੀ ਲਾ ਲਾ, 8000 ਰੁਪਈਆ ਜਾਊ।
2 8000 ਬਣਿਆ।
ਤੇ 21 ਦਿਨ ਬਾਅਦ ਚ, ਮਹੀਨੇ ਬਾਅਦ ਚ 8-8 ਹਜ਼ਾਰ ਰੁਪਈਆ ਬਾਰ-ਬਾਰ ਕੌਣ ਲਵਾਵੇ? ਤੇ ਹੁਣ ਨਾਰਮਲ ਹੀ AI ਕਰਵਾਈ ਅਸੀਂ। ਕਿੰਨੇ ਵਾਲੀ? 400 ਵਾਲੀ ਕਰਾਈ ਸੀ ਪਿਛਲੀ ਵਾਰੀ।
200।
ਹੁਣ ਇਸ ਵਾਰ ਅਸੀਂ ਨਾਰਮਲ ਹੀ ਕਰਾਤੀ ਸੀ।
ਅਗਲੇ ਵਾਰ ਸਿੱਧਾ
ਪਿਛਲੀ ਵਾਰੀ ਦੋ ਵਾਰੀ, ਉਹ ਤੋਂ ਪਿਛਲੀ ਵਾਰੀ ਵੀ 4-400 ਦੀ, ਉਹ ਤੋਂ ਬਾਅਦ ਚ ਵੀ ਤੀਜੀ ਵਾਰੀ ਫੇਰ 4-400 ਦੀ ਦੋ ਵਾਰੀ। ਹੁਣ ਫੇਰ ਹੁਣ ਅਸੀਂ ਦੂਜੀ ਕਰਾ ਦਿੱਤੀ 200 ਵਾਲੀ, ਦੋਗਲੀ ਵਾਲੀ।
200 ਵਾਲੇ, ਸਵੇਰ ਨੂੰ 400 ਵਾਲਾ ਸਿੱਧਾ, ਕਿਉਂਕਿ 200 ਵਾਲੇ ਉੱਥੋਂ ਹੈ ਨਹੀਂ ਗੇ। 400 ਵਾਲਾ ਹੋਵੇ।
ਹਾਂ, ਸਵੇਰ ਨੂੰ 400 ਵਾਲੀ ਹੋ ਗਏ।
ਤਾਂ
ਫਰਸਟ੍ਰੇਟ ਹੋ ਗਏ। ਮੈਨੂੰ ਤਾਂ ਕਈ ਵਾਰੀ ਗੁੱਸਾ ਚੜ ਜਾਂਦਾ, ਫਿਰ ਮੇਰਾ ਜੀ ਕਰੂਗਾ ਕੋਈ ਦਵਾਈ ਹੋਵੇ ਇਹਨਾਂ ਨੂੰ ਚੋਈ ਚੱਲੋ, ਨਹੀਂ ਡਿਲੀਵਰੀ ਹੁੰਦੀ ਨਾ ਸੇ।
ਦੁੱਧ ਤਾਂ ਇਹਨਾਂ ਨੇ ਦੇਈ ਜਾਣਾ, ਦੁੱਧ ਤਾਂ ਡੇਢ ਦੋ ਸਾਲ
ਗਾਵਾਂ ਦੁੱਧ ਦਿੰਦੀਆਂ ਰਹਿੰਦੀਆਂ ਹੁੰਦੀਆਂ ਇੱਦਾਂ।
ਜਿੰਨਾ ਮੈਨੂੰ ਦੇਖਿਆ ਮੈਂ ਸਾਲ ਤੱਕ ਤਾਂ ਦਿੰਦੀਆਂ ਹੀ ਰਹਿੰਦੀਆਂ, ਸਾਲ ਡੇਢ ਸਾਲ।
ਮੰਗੋ ਸਾਡੀ, ਅਸੀਂ ਸੂਈ ਲਿਆਂਦੀ ਸੀ 12-13 ਫਰਵਰੀ ਨੂੰ। ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਸਤੰਬਰ ਚੱਲਦਾ। ਤੇ ਇਹ ਸਤੰਬਰ ਦੀ 13 ਤਰੀਕ ਨੂੰ ਇਹਨੂੰ ਪੂਰੇ 8 ਮਹੀਨੇ ਹੋ ਗਏ ਸੂਈ ਨੂੰ।
ਹੂੰ।
8 ਮਹੀਨੇ ਹੋ ਗਏ, ਪਰ ਹਜੇ ਤੱਕ ਵਿੱਚ ਗਰਮੀ ਵੀ ਬਹੁਤ ਸੀ, ਫਿਰ ਮੈਸਟਾਈਟਿਸ ਹੋ ਗਿਆ। ਮੰਗੋ ਵਿਚਾਰੀ ਵੀ ਕੀ ਕਰੇ। ਅੱਜ ਜੀ ਸਾਰੀ ਸਾਫ ਸਫਾਈ, ਹੁਣ ਮਨੀ ਮੈਨੂੰ ਘਰ ਛੱਡ ਆਊਗਾ। ਧਾਰ ਮੈਂ ਕੱਢ ਲਈ, ਮਨੀ ਕਰੂਗਾ, ਕਿਉਂਕਿ ਮਨੀ ਦੀ ਦਾਦੀ ਨੂੰ ਹੋਇਆ ਹੋਇਆ ਬੁਖਾਰ, ਤਾਂ ਮੈਂ ਜਾ ਕੇ ਘਰੇ ਕਰਨੇ ਆ ਕੰਮ ਕਈ। ਤਾਂ ਇਸ ਕਰਕੇ ਅੱਜ ਇਹ ਸਾਰੀ ਹੁਣ ਖਲਾਰਾ ਜੋ ਝਾੜੂ ਲਾਉਣਾ, ਇੱਥੋਂ ਗੋਹਾ ਗਾਹਾ ਸਭ ਕੁਝ ਹੁਣ ਮਨਵੀਰ ਮੈਨੂੰ ਘਰੇ ਛੱਡ ਆਊਗਾ ਤਾਂ ਆਪੇ ਆ ਕੇ ਕਰੂਗਾ। ਤੇ ਆਪਾਂ ਚੱਲੀਏ ਜੀ ਹੁਣ। ਮਨੀ ਤਾਂ ਇਕੱਲੇ ਨੇ ਕਰ ਲੈਣਾ, ਉਹਦਾ ਬਾਬਾ ਇਹਦਾ ਇਹਦੇ ਕੋਲ ਹੀ ਹੁੰਦਾ। ਮੈਨੂੰ ਆਪਣੀ ਗੱਡੀ 'ਚ ਛੱਡਿਆ ਘਰੇ। ਚੱਲ ਚਲਾ ਤਾਂ, ਮੈਂ ਤੇਰੀ ਵੀਡੀਓ ਬਣਾਉਣੀ। ਚਲਾ ਤਾਂ, ਕਿੱਦਾਂ ਚੱਲਦੀ? ਚਲਾ। ਅੜ ਗਈ ਗੱਡੀ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਮੈਂ ਧੱਕਾ ਲਾਉਣੀ, ਧੱਕਾ ਲਾਉਣੀ ਮੈਂ। ਏ ਚਲੋ, ਘੈਂਟ ਆ ਗੱਡੀ। ਓ ਆ ਦਰਵਾਜ਼ਾ ਬੰਦ ਨਹੀਂ ਹੁੰਦਾ ਆ ਵਾਲਾ? ਆ ਦੇ, ਆ ਦਰਵਾਜ਼ਾ ਕਾ ਕੇ ਬੰਦ ਕਰ, ਬੰਦ ਨਹੀਂ ਹੁੰਦਾ। ਲੈ ਲੋ, ਗੱਡੀ ਫੇਰ ਫਸ ਗਈ। ਉਧਰ ਲੈ ਜਾ, ਇੱਧਰ, ਇੱਧਰ ਲੈ ਜਾ, ਇੱਧਰ, ਇੱਧਰ ਲੈ ਜਾ, ਉੱਪਰ ਲੈ ਜਾ ਕਿ ਇੱਧਰ ਖੁੱਲੀ ਜਗ੍ਹਾ ਤੇ, ਇੱਧਰ ਲੈ ਜਾ ਖੁੱਲੀ ਜਗ੍ਹਾ ਤੇ। ਉੱਦਾਂ ਦੇਖ ਲੈ ਕਿੰਨੀ ਵਧੀਆ ਚੀਜ਼ ਬਣਾਈ ਨਿਆਣਿਆਂ ਲਈ। ਖਿਲੌਣੇ ਵੱਡੇ ਤੋਂ ਵੱਡੇ ਖਿਲੌਣੇ ਆ ਗਏ। ਲੈ ਲਓ। ਬੈਟਰੀ ਤੇ ਨਹੀਂ ਇਹਦੀ ਡਾਊਨ? ਚੱਲ ਮੈਂ ਗੱਡੀ 'ਚ ਚੱਲ ਜਾਨੀ ਆਪਦੇ ਘਰੇ। ਉੱਥੇ ਡਰਮੀ ਆ ਜਾਣੀ ਦੁੱਧ ਵਾਲੀ, ਹਨਾ? ਲੈ ਆ, ਲੈ ਆ, ਮੋੜ ਕੇ ਲੈ ਆ। ਇਹ ਹੈ ਵੀ ਭਲੱਕੜ ਹੀ ਆ ਨਾ, ਭੁਲੱਕੜ। ਦੇ ਕੇ ਆਇਆ।
ਸਾਰੀਆਂ ਗਰਮੀਆਂ ਨਹੀਂ ਕੱਦੂ ਖਾਧਾ, ਅੱਜ ਲਿਆਉਣਾ ਹੀ ਪੈ ਗਿਆ। ਕਿੱਥੇ ਗਿਆ ਕੱਦੂ? ਲੋ ਜੀ, ਅੱਜ ਅਸੀਂ ਬਣਾਵਾਂਗੇ ਕੱਦੂ ਦੇ ਕੋਫਤੇ। ਅੱਕ ਗਏ ਸੋਚ ਸੋਚ ਕੇ, ਕੀ ਬਣਾਈਏ, ਕੀ ਬਣਾਈਏ। ਨਿੱਕਾ ਜਿਹਾ ਕੱਦੂ। ਚਲੋ ਜੀ, ਹੁਣ ਇਹਨੂੰ ਕੱਟ ਕੇ ਪਹਿਲਾਂ ਮੈਂ ਇਹਨੂੰ ਕਰਾਂ ਕੱਦੂਕਸ਼। ਮੱਛਰ ਕਿੰਨਾ। ਇਹ ਜੀ ਕਰ ਲਿਆ ਜੀ ਆਪਾਂ ਕੱਦੂ ਕੱਦੂਕਸ਼, ਮਾਡਰਨ ਕੱਦੂ ਚ ਕੱਦੂਕਸ਼ ਚ।
ਇੱਥੇ ਜੀ ਕੋਫਤੇ ਮੈਂ ਕੱਢ ਲਏ ਆ ਤੇ ਹੁਣ ਸੈਕੰਡ ਟਾਈਮ ਇਹਨੂੰ ਫਰਾਈ ਕਰਾਂਗੇ ਐਦਾਂ ਫੇਂ ਕੇ, ਫਿਰ ਵਿੱਚੋਂ ਤੱਕ ਐਨ ਜਿਹੜੇ ਉਹ ਪੱਕ ਜਾਂਦੇ। ਕੌਣ ਪੱਕੀ ਆ? ਕੁਛ ਨਹੀਂ ਹੁੰਦਾ ਹਜੇ, ਇਹਨੇ ਬਹੁਤ ਬੂਹੇ ਕੋਲ ਜਾ ਕੇ ਉਹ ਕਰਦੀ ਆ ਫਿਰ ਅੱਧਾ ਅੱਧਾ। ਸੈਕੰਡ ਟਾਈਮ ਐਦਾਂ।
ਗਰਮ ਆ। ਚਲੋ ਜੀ, ਅੱਧਾ ਹੁਣ ਮੈਂ ਸਾਰੇ ਫਰਾਈ ਕਰ ਲਾਂ ਦੂਜੀ ਵਾਰੀ, ਫਿਰ ਲਾਉਂਦੇ ਆ ਤੜਕਾ, ਫਿਰ ਬਣਾਉਂਦੇ ਸਬਜ਼ੀ। ਤੇ ਇਹ ਜੀ ਆਪਾਂ ਦੂਜੀ ਵਾਰੀ ਵੀ ਫਰਾਈ ਕਰ ਲਏ, ਅੱਧੇ ਫਰਾਈ ਹੋਣ ਦੇ ਤਾਂ ਫਿਰ ਤੜਕਾ ਲਾ ਕੇ ਸਬਜ਼ੀ ਬਣਾ ਕੇ। ਵਿੱਚ ਆਲੂ ਉਬਾਲ ਕੇ ਵੀ ਪਾ ਸਕਦੇ ਆ, ਪਰ ਆਲੂ ਖਾ ਖਾ ਅੱਕ ਗਏ, ਤਾਂ ਨਹੀਂ ਪਾਏ ਆਲੂ ਉਬਾਲ ਕੇ।